ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Home Bites by Neet ਵਿੱਚ। ਅੱਜ ਦੀ ਰੈਸਪੀ ਬਹੁਤ ਹੀ ਆਸਾਨ ਰੈਸਪੀ ਆ। ਆਪਾਂ ਅੱਜ ਬਣਾਉਣ ਲੱਗੇ ਹਾਂ ਪੇਠੇ ਦੀ ਸਬਜ਼ੀ।
Under the boughs where the shadows play,
ਹਰ ਇੱਕ ਪੰਜਾਬੀ ਘਰ ਦੇ ਵਿੱਚ ਇਹ ਸਬਜ਼ੀ ਬਣਦੀ ਬਣਦੀ ਹੈ। ਸਭ ਦੇ ਬਣਾਉਣ ਦਾ ਤਰੀਕਾ ਵੱਖੋ ਵੱਖਰਾ ਹੁੰਦਾ। ਕੋਈ ਮਿਠਾਸ ਵਾਲਾ ਪੇਠਾ ਖਾਣ ਵਿੱਚ ਜ਼ਿਆਦਾ ਪਸੰਦ ਕਰਦਾ, ਕੋਈ ਜੋ ਸਿੰਪਲ ਆਪਾਂ ਵੈਸੇ ਦੂਸਰੀਆਂ ਸਬਜ਼ੀਆਂ ਬਣਾਉਂਦੇ ਹਾਂ ਉਸ ਤਰ੍ਹਾਂ ਖਾਣਾ ਪਸੰਦ ਕਰਦਾ। ਅੱਜ ਆਪਾਂ ਬਣਾਵਾਂਗੇ ਜੀ ਮਿੱਠੇ ਪੇਠੇ ਦੀ ਰੈਸਪੀ। ਇਸ ਦੇ ਲਈ ਮੈਂ 2 ਕਿਲੋ ਪੇਠਾ ਲਿਆ, ਪਿਆਜ਼ ਨੇ ਤੇ 3-4 ਹਰੀਆਂ ਮਿਰਚਾਂ ਲਈਆਂ ਨੇ। ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਪਤੀਲੇ ਦੇ ਵਿੱਚ। ਫਿਰ ਜਦੋਂ ਆਪਣਾ ਤੇਲ ਗਰਮ ਹੋ ਜਾਵੇਗਾ, ਇਸ ਦੇ ਵਿੱਚ ਆਪਾਂ ਹਰੀ ਮਿਰਚ ਤੇ ਪਿਆਜ਼ ਪਾ ਦਾਂਗੇ 2 ਮਿੰਟ ਲਈ ਪਹਿਲਾਂ।
The roots stretch deep, the earth's gentle
ਬਸ ਇਹਨਾਂ ਨੂੰ ਹਿਲਾ ਕੇ ਹੁਣ ਆਪਾਂ ਨਾਲ ਦੀ ਨਾਲ ਇਸ ਦੇ ਵਿੱਚ ਪੇਠਾ ਐਡ ਕਰ ਦਾਂਗੇ।
sung to the open
ਪੇਠਾ ਆਪਾਂ ਨਾਲ ਦੀ ਨਾਲ ਹੀ ਐਡ ਕਰਾਂਗੇ, ਇਸ ਨੂੰ ਆਪਾਂ ਜ਼ਿਆਦਾ ਟਾਈਮ ਨਹੀਂ ਭੁੱਜਣ ਦੇਣਾ। ਇਹ ਪੇਠੇ ਦੇ ਨਾਲ ਹੀ ਪਿਆਜ਼ ਤੇ ਹਰੀ ਮਿਰਚਾਂ ਜੋ ਆਪਣੀ ਭੁੱਜ ਜਾਵੇਗੀ।
Caught in the rhythm of the stars and the moon. Teach me the language of rustling
ਸਭ ਦਾ ਸਬਜ਼ੀ ਬਣਾਉਣ ਦਾ ਤਰੀਕਾ ਅਲੱਗ ਹੁੰਦਾ ਜੀ। ਮੇਰੇ ਚੈਨਲ ਦਾ ਨਾਮ ਹੀ Home Bites by neet ਹੈ, ਜੋ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਸਬਜ਼ੀ ਜਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ, ਮੈਂ ਤੁਹਾਡੇ ਸਾਹਮਣੇ ਉਸ ਤਰ੍ਹਾਂ ਪੇਸ਼ ਕਰਦੀ ਹਾਂ। ਕੁਛ ਵੀ ਕੋਈ ਵੀ ਐਕਸਟਰਾ ਮਸਾਲਾ ਕੋਈ ਕੁਛ ਨਹੀਂ ਐਡ ਕਰਦੀ। ਸਿੰਪਲ ਤਰੀਕੇ ਨਾਲ ਜੋ ਘਰ ਵਿੱਚ ਆਪਾਂ ਖਾਣਾ ਬਣਾਉਂਦੇ ਹਾਂ, ਉਹੀ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
The dawn paints gold
ਇਸ ਦੇ ਵਿੱਚ ਆਪਾਂ ਕੋਈ ਵੀ ਪਾਣੀ ਐਡ ਨਹੀਂ ਕਰਾਂਗੇ। ਬਸ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਜੋ ਤੇਲ ਸਾਰੇ ਪੇਠੇ ਨੂੰ ਲੱਗ ਜਾਵੇ, ਉਨੀ ਦੇਰ ਤੱਕ ਆਪਾਂ ਇਸ ਨੂੰ ਹਿਲਾਵਾਂਗੇ।
And their songs entwine with the trees that stand, knotted in time by nature's hand.
ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ ਤਾਂ ਫਿਰ ਆਪਾਂ 5 ਤੋਂ 10 ਮਿੰਟ ਦੇ ਲਈ ਆਪਾਂ ਢੱਕਣ ਨਾਲ ਢੱਕ ਕੇ ਰੱਖ ਦੇਵਾਂਗੇ।
Opens a world through an ancient door. The silence alive, yet brimming with sound. In the arms of solitude,
ਇਸ ਤੋਂ ਬਾਅਦ ਆਪਾਂ 10 ਕੁ ਮਿੰਟ ਬਾਅਦ ਆਪਾਂ ਦੇਖਾਂਗੇ ਸਬਜ਼ੀ ਆਪਣੀ
whispering pines, sing me your tune.
Caught in the rhythm, the stars.
ਹੁਣ ਇਹ ਸਬਜ਼ੀ ਆਪਣੇ ਦੇਖਾਂਗੇ ਆਪਾਂ, ਪੇਠਾ ਥੋੜ੍ਹਾ ਹਾਫ ਆਪਣਾ ਜਦੋਂ ਪੱਕ ਜਾਵੇਗਾ, ਫਿਰ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਨੂਣ, ਮਿਰਚ ਤੇ ਹਲਦੀ ਤੇ ਚੀਨੀ ਆਪਾਂ ਐਡ ਕਰਾਂਗੇ। ਚੰਗੀ ਤਰ੍ਹਾਂ ਹਿਲਾਉਂਦੇ ਰਹੋ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਐਡ ਨਹੀਂ ਨਾ ਕੀਤਾ, ਇਸ ਕਰਕੇ ਹੁੰਦਾ ਵੀ ਨੀਚੇ ਨਾ ਲੱਗ ਜਾਵੇ। ਤਾਂ ਪੇਠਾ ਆਪਣਾ ਹੀ ਪਾਣੀ ਛੱਡ ਦਿੰਦਾ ਹੈ। ਕਈ ਦਿਨ ਗੈਪ ਰਿਹਾ, ਵੀਡੀਓ ਨਹੀਂ ਆਈਆਂ, ਉਸ ਦੇ ਲਈ ਮਾਫੀ ਚਾਹੁੰਦੇ ਹਾਂ। ਹੁਣ ਕੋਸ਼ਿਸ਼ ਕਰਾਂਗੇ ਆਪਣੀਆਂ ਵੀ ਰੈਗੂਲਰ ਵੀਡੀਓਜ਼ ਆਉਣ। ਹੁਣ ਇੱਥੇ ਆਪਣਾ ਪੇਠਾ ਤਿਆਰ ਹੋ ਚੁੱਕਿਆ ਹੈ ਹਾਫ। ਹੁਣ ਆਪਾਂ ਇਸ ਦੇ ਵਿੱਚ ਆਪਾਂ ਨੂਣ, ਹਲਦੀ ਤੇ ਮਿਰਚ ਐਡ ਕਰਾਂਗੇ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਚੀਨੀ ਦਾ ਦੱਸ ਸਕਦੇ ਹਾਂ ਤੁਹਾਨੂੰ, ਚੀਨੀ ਇੱਥੇ ਮੈਂ 2 ਕਿਲੋ ਪੇਠਾ ਲਿਆ, ਚੀਨੀ ਦੇ ਇੱਥੇ ਮੈਂ ਲਏ ਨੇ 12 ਤੋਂ 13 ਚਮਚੇ ਲਏ ਨੇ, ਜੋ ਆਪਣੇ ਟੀਸਪੂਨ ਹੁੰਦੇ ਨੇ, 12 ਤੋਂ 13 ਚਮਚੇ ਲਏ ਨੇ। ਫੇਰ ਹੀ ਪੇਠੇ 'ਚ ਮਿਠਾਸ ਦਾ ਟੇਸਟ ਆਉਂਦਾ ਹੈ।
Carrying tales only the
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ।
Holds. Moonlight spills through the velvet dark, etching patterns, leaving its mark. The roots stretch deep, the earth's gentle sigh.
ਹੁਣ ਇਸ ਨੂੰ ਆਪਾਂ ਢੱਕਣਾ ਨਹੀਂ ਹੈ, ਇਸ ਨੂੰ ਆਪਾਂ ਇਸ ਤਰ੍ਹਾਂ ਬਿਨਾਂ ਢੱਕਣ ਤੋਂ ਹੀ ਰਿੱਝਣ ਦੇਵਾਂਗੇ, ਤਾਂ ਜੋ ਪਾਣੀ ਹੋਊਗਾ ਉਹ ਭਾਫ ਬਣ ਕੇ ਉੱਡ ਸਕੇ।
Whispering pines, sing me your
ਦੇਖੋ, ਇਹ ਆਪਣਾ ਪੇਠਾ ਤਿਆਰ ਹੋ ਰਿਹਾ।
Caught in the rhythm of the stars and the moon. Teach me the language of rustling leaves.
ਬਿਲਕੁਲ ਆਸਾਨ ਤਰੀਕੇ ਨਾਲ ਹੀ ਘਰ ਵਿੱਚ ਇਹ ਸਬਜ਼ੀ ਆਪਾਂ ਬਣਾ ਸਕਦੇ ਹਾਂ।
Breath of the breeze.
ਹੁਣ ਆਪਣੀ ਸਬਜ਼ੀ ਬਸ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਦੋ ਤਿੰਨ ਵਾਰ ਇਸ ਨੂੰ ਆਪਾਂ ਬਸ ਹਿਲਾਵਾਂਗੇ, ਇਸ ਦੇ ਨਾਲ ਹੀ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਜਾਂਦੀ ਹੈ।
Dawn paints gold
ਆਪਣੀ ਸਬਜ਼ੀ ਬਿਲਕੁਲ ਤਿਆਰ ਆ ਬਣ ਕੇ।
Crown, while rivers whisper
ਇਸ ਨੂੰ ਤੁਸੀਂ ਗਰਮ ਗਰਮ ਫੁਲਕੇ ਦੇ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬੈਲ ਆਈਕਨ ਬਟਨ ਤੁਹਾਨੂੰ ਦਿਸ ਰਿਹਾ ਹੋਣਾ, ਉਸ ਨੂੰ ਪਲੀਜ਼ ਦਬਾ ਦਿਓ ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
Each echoing
hop ਕਰਦੇ ਹਾਂ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇਗੀ।
Forest floor opens a world through
ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।
The silence alive, yet brimming with sound. In the arms of solitude.